ਪਾਕਿਸਤਾਨ ਨਾਲ ਚੱਲ ਰਹੇ ਤਣਾਅਪੂਰਨ ਮਾਹੌਲ ਦੇ ਚਲਦੇ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਸਰਹੱਦੀ ਪਿੰਡਾਂ ਦਾ ਕੀਤਾ ਦੌਰਾ। ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਨਾਲ ਕੀਤਾ ਰਾਬਤਾ ਕਾਇਮ, ਪ੍ਰਸ਼ਾਸਨ ਦੇ ਹੁਕਮਾਂ ਦੀ ਪਾਲਣਾ ਕਰਨ ਲਈ ਲੋਕਾਂ ਨੂੰ ਕੀਤਾ ਜਾਗਰੂਕ। ਬੀਤੇ ਕੁਝ ਦਿਨਾਂ ਤੋਂ ਪਾਕਿਸਤਾਨ ਨਾਲ ਚੱਲ ਰਹੇ ਤਣਾਅਪੂਰਨ ਮਾਹੌਲ ਦੇ ਚਲਦੇ ਅੱਜ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਸਰਹੱਦੀ ਪਿੰਡਾਂ ਕਾਹਨਾ, ਠੱਠੀ ਫਰੀਦਪੁਰ, ਜੈਨਪੁਰ, ਸ਼੍ਰੀ ਰਾਮਪੁਰ, ਠਾਕੁਰਪੁਰ, ਸੰਦਲਪੁਰ, ਮਿਆਨੀ ਮਲਾਹ, ਸਲਾਚ, ਚੌਂਤਰਾ ਵਜੀਰਪੁਰ, ਅਫਗਾਨਾ, ਸ਼ਮਸ਼ੇਰਪੁਰ, ਸੰਘੋਰ, ਠੁੱਡੀ, ਡੁੰਗਰੀ, ਦੋਰਾਂਗਲਾ ਤੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਲੋਕਾਂ ਦਾ ਹਾਲ-ਚਾਲ ਜਾਣਿਆ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ, ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਅਤੇ ਕਾਂਗਰਸੀ ਨੇਤਾ ਵਰਿੰਦਰ ਨੌਸ਼ਹਿਰਾ ਵੀ ਉਹਨਾਂ ਦੇ ਨਾਲ ਸਨ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕਿਹਾ ਕਿ ਵਿਰੋਧੀ ਦੇਸ਼ ਪਾਕਿਸਤਾਨ ਵੱਲੋਂ ਸਾਡੇ ਦੇਸ਼ 'ਚ ਦਹਿਸ਼ਤ ਫੈਲਾਈ ਜਾ ਰਹੀ ਹੈ, ਜਿਸ ਦੇ ਚਲਦੇ ਅੱਜ ਸਾਡੇ ਵੱਲੋਂ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ ਗਿਆ ਹੈ ਅਤੇ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਮੇਰੇ ਹਲਕੇ ਦੇ ਲੋਕਾਂ ਤੇ ਕੋਈ ਵੀ ਆਫਤ ਆਉਂਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਹਾਂ।
ਰਾਤ ਨੂੰ ਲਾਈਟਾਂ ਲੂਟਾਂ ਬੰਦ ਜ਼ਰੂਰ ਰੱਖਿਆ ਕਰੋ।
ਬੀਬੀਆਂ
ਆ ਰਹੀ ਨਾ ਲਾਈਟ? ਹਾਂ, ਬਸ ਠੀਕ ਆ ਫਿਰ। ਕਹਿੰਦੇ ਸਵੇਰੇ ਆ ਰਹੀ ਆ ਲਾਈਟ। ਓਗਰੇ ਵਾਲਿਆਂ ਦੇ ਫਾਲਟ ਪਿਆ ਦਾ।
ਥੋੜਾ ਪਿੱਛੇ ਨਾ ਫੋਟੋ ਲੈ ਲਈ।
ਔਰ ਬਾਕੀ ਤੇ ਰਾਤ ਨੂੰ ਲਾਈਟਾਂ ਲੂਟਾਂ ਬੰਦ ਕਰ ਦਿੰਦੇ ਹੋ ਨਾ, ਉਹ ਆਪਣੀ ਬਿਹਤਰੀ ਆ। ਆਪਾਂ ਕਈ ਵਾਰੀ ਹੁੰਦਾ ਨਾ ਵੀ ਪਰਵਾਹ ਨਹੀਂ ਕਰਦੇ। ਉਹ ਨਹੀਂ, ਆਪਣੇ ਕੋਲ ਬੜਾ ਅਰੇਂਜਮੈਂਟ ਆ ਆਪਣੇ ਇੰਡੀਆ ਕੋਲ। ਉਹਨਾਂ ਨੇ ਅੱਜ ਤੱਕ ਕਿੰਨੇ
ਸਾਡੇ
ਹਾਂ, ਚਲੋ ਇਹ ਹੁਣ ਜੰਗ
ਬਾਕੀ ਆ ਦੱਸ। ਨਹੀਂ, ਅੱਜ
ਗਿਆ ਮੁੰਡਾ ਲੈਣ ਪੈਲੀ।
ਮੈਂ ਕਿਰਪਾਲ ਸਿੰਘ ਉੱਥੇ
ਕਿਰਪਾਲ ਦੇ ਉੱਥੇ।
ਅੱਜ ਤੁਸੀਂ ਆਪਣੇ ਇਲਾਕੇ ਦੇ ਵਿੱਚ ਸਰਹੱਦੀ ਪਿੰਡ ਜਿਹੜੇ ਬਾਰਡਰ ਨਾਲ ਲੱਗਦੇ ਆ, ਉਹਨਾਂ ਦਾ ਦੌਰਾ ਕੀਤਾ ਹੈ, ਕਿਸ ਤਰ੍ਹਾਂ ਤੁਹਾਨੂੰ ਲੱਗੀ ਹਾਲਾਤ?
ਦੇਖੋ, ਅਸੀਂ ਸਵੇਰ ਤੋਂ ਸਾਰੇ ਸਰਹੱਦੀ ਪਿੰਡਾਂ ਦੇ ਵਿੱਚ ਚੱਲੇ ਹਾਂ ਔਰ ਅੱਜ ਹੁਣ ਇਸ ਵੇਲੇ ਪਿੰਡ ਸੰਘੌਰ 'ਚ ਖੜ੍ਹੇ ਹਾਂ। ਸੋ ਸਾਰੇ ਇਲਾਕਿਆਂ ਦਾ ਦੌਰਾ ਕਰਕੇ ਲੋਕਾਂ ਦਾ ਹਾਲ ਚਾਲ ਵੀ ਪੁੱਛਿਆ, ਜੇ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਹੈ ਜਾਂ ਸਾਡੇ ਵਾਸਤੇ ਸਾਡੇ ਕਰਨ ਯੋਗ ਕੋਈ ਕੰਮ ਹੈ, ਉਹ ਵੀ ਉਹਨਾਂ ਨੂੰ ਪੁੱਛਿਆ ਗਿਆ ਆ। ਕਿਉਂਕਿ ਜੇ ਅਸੀਂ ਪੁਰਾਣਾ ਇਤਿਹਾਸ ਦੇਖੀਏ ਤੇ ਜਦੋਂ ਫਰੀਡਮ ਸਟਰਗਲ, ਜਦੋਂ ਭਾਰਤ ਆਜ਼ਾਦੀ ਦੇ ਵਿੱਚ 80% ਜੇ ਮੈਂ ਕਹਾਂ ਕਿ ਪੰਜਾਬੀਆਂ ਦਾ ਯੋਗਦਾਨ ਸੀ ਤਾਂ ਉਹ ਗਲਤ ਨਹੀਂ ਹੋਏਗਾ। ਔਰ ਪੰਜਾਬੀ ਲੋਕ ਬਹੁਤ ਰਫ ਐਂਡ ਟਫ ਨੇ ਔਰ ਇਹ ਮੁਸੀਬਤ ਦਾ ਸਾਹਮਣਾ ਕਰਨਾ ਜਾਣਦੇ ਨੇ। ਜਦੋਂ ਹੜ੍ਹ ਆਉਂਦਾ ਉਦੋਂ ਵੀ ਪੰਜਾਬੀ ਝੇਲਦੇ ਨੇ, ਜਦੋਂ ਗੋਲੀ ਆਉਂਦੀ ਹੈ ਬਾਰਡਰ ਦੇ ਪਾਰੋਂ ਉਹ ਵੀ ਪੰਜਾਬੀ ਝੇਲਦੇ ਨੇ। ਜਦੋਂ ਇਸੇ ਹਾਲਾਤਾਂ ਦੇ ਵਿੱਚ ਘਰਾਂ ਨੂੰ ਸ਼ਿਫਟ ਕਰਨ ਦਾ ਵੀ ਹੁੰਦਾ, ਕਿਤੇ ਸੇਫ ਜਗ੍ਹਾ 'ਤੇ ਫੌਜ ਅਗਰ ਔਡਰ ਕਰਦੀ ਹੈ, ਉਹ ਵੀ ਘਰ ਛੱਡ ਕੇ ਆਪਣਾ ਸਾਰਾ ਜਾਨਵਰ ਜਾਂ ਆਪਣਾ ਪਸ਼ੂ ਵਗੈਰਾ ਲੈ ਕੇ ਉਹ ਵੀ ਆਪਣੇ ਸੇਫ ਟਿਕਾਣੇ 'ਤੇ ਜਾਂਦੇ ਨੇ। ਸੋ ਇਹ ਇੱਕ ਫੇਰ ਤੋਂ ਉਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੈ, ਲੇਕਿਨ ਮੈਂ ਦੇਖਿਆ ਕਿ ਲੋਕਾਂ ਦੇ ਵਿੱਚ ਕਾਫੀ ਹੌਸਲਾ ਹੈ, ਹੌਸਲੇ ਬੜੇ ਬੁਲੰਦ ਨੇ ਔਰ ਜੋ ਜੋ ਅਨਾਉਂਸਮੈਂਟਸ ਹੋ ਰਹੀਆਂ ਨੇ ਫੌਜ ਦਾ ਪੂਰਾ ਸਾਥ ਦੇ ਰਹੇ ਨੇ। ਜਿਵੇਂ ਰਾਤ ਨੂੰ ਕਰਫਿਊ ਲੱਗ ਜਾਂ ਰਾਤ ਨੂੰ ਜਿਵੇਂ ਬਲੈਕਆਊਟ ਹੋ ਜਾਂਦਾ ਹੈ, ਉਸੇ ਤਰ੍ਹਾਂ ਹੀ ਉਹ ਪੂਰੀ ਪਾਲਣਾ ਕਰ ਰਹੇ ਨੇ। ਔਰ ਅਸੀਂ ਵੀ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਕੋਈ ਵੀ ਕੋਈ ਸਾਡੇ ਕਰਨ ਯੋਗ ਕੋਈ ਕੰਮ ਹੈ ਤਾਂ ਸਾਨੂੰ ਦੱਸਿਆ ਜਾਏ। ਇੱਕ ਦੋ ਪਿੰਡਾਂ ਨੇ ਦੱਸਿਆ ਕਿ ਲਾਈਟ ਦਿਨ ਦੀ ਨਹੀਂ ਹੈ, ਤਾਂ ਕਿ ਲੋਕਾਂ ਨੂੰ ਜਿਹੜੀ ਦਿਨ ਵੇਲੇ ਕੰਮ ਹੋ ਸਕਦੇ ਨੇ ਉਹਦੇ ਵਿੱਚ ਤੰਗੀ ਆ ਰਹੀ ਹੈ, ਜਿਵੇਂ ਕਿਸੇ ਨੇ ਆਟਾ ਪਿਸਵਾਉਣਾ ਹੈ ਜਾਂ ਜਿਹੜੇ ਇਨਵਰਟਰਸ ਨੇ ਔਰ ਉਹਨਾਂ ਦੀ ਜਿਹੜੀ ਬੈਟਰੀ ਹੈ ਉਹਨਾਂ ਨੂੰ ਉਹ ਚਾਰਜ ਕਰਨ ਨਹੀਂ ਹੋ ਸਕਦੀ। ਸੋ ਅਸੀਂ ਉਹ ਉਹਨਾਂ ਦੀ ਮੁਸ਼ਕਿਲ ਜਿਹੜੀ ਹੈ ਉਹ ਜਿਹੜੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਈ ਹੈ ਔਰ ਜਲਦੀ ਹੀ ਇਹਦਾ ਵੀ ਹੱਲ ਹੋ ਜਾਏਗਾ। ਸੋ ਮੈਂ ਦੇਖਿਆ ਕਿ ਹੌਸਲੇ ਬੜੇ ਬੁਲੰਦ ਨੇ ਔਰ ਲੋਕ ਨਾਲ ਨੇ ਔਰ ਇਹ ਕਿਸੇ ਤਰ੍ਹਾਂ ਦਾ ਵੀ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ ਤਿਆਰ ਬੈਠੇ ਨੇ। ਵੈਸੇ ਬਾਰਡਰ ਦੇ ਉੱਤੇ ਕਾਫੀ ਸ਼ਾਂਤੀ ਹੈ, ਕੋਈ ਐਸੀ ਗੱਲ ਨਹੀਂ, ਕੋਈ ਇੰਨੀ ਕੋਈ ਬਹੁਤ ਜ਼ਿਆਦਾ ਹਿਲਜੁਲ ਨਜ਼ਰ ਨਹੀਂ ਆ ਰਹੀ। ਪਰ ਹਾਂ, ਆਰਮੀ ਨੇ ਆਪਣਾ ਜਿਹੜਾ ਕੰਮ ਹੈ ਉਹ ਤਾਂ ਕਰਨਾ ਹੈ, ਉਹ ਆਪਣੀ ਆਪਣੀ ਪੋਜੀਸ਼ਨਿੰਗ ਉਹਨਾਂ ਨੇ ਲੈ ਲਈ ਹੋਈ ਹੈ। So in case of any ਕੋਈ ਐਸੀ ਹਾਲਾਤ ਬਣਦੇ ਨੇ ਤੇ ਫੌਜ ਤੇ ਬਿਲਕੁਲ ਤਿਆਰ ਹੈ ਔਰ ਲੋਕ ਵੀ ਆਪਣਾ ਹੌਸਲਾ ਇਹਨਾਂ ਦੇ ਕਾਫੀ ਬੁਲੰਦ ਨੇ।
ਜੇਕਰ ਮੈਡਮ ਪਿੰਡਾਂ ਨੂੰ ਉਠਾਇਆ ਜਾਂਦਾ ਤਾਂ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾਂਦੇ ਨੇ ਰਹਿਣ ਲਈ ਜਿਹੜੀ ਜਗ੍ਹਾ ਹੋਵੇ?
ਜੀ, ਜੋ ਵੀ ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਨੂੰ ਰਿਕੁਐਸਟ ਕੀਤੀ ਜਾਏਗੀ ਕਿ ਜੋ ਜੋ ਪ੍ਰਸ਼ਾਸਨ ਅੱਗੇ ਹੀ ਇਸ ਬਾਰੇ 'ਚ ਕਾਫੀ ਕੰਮ ਕਰ ਰਿਹਾ ਇਸ ਕੰਮ 'ਤੇ, ਕਿ ਅਗਰ ਐਸੀ ਜ਼ਰੂਰਤ ਪਈ ਤੇ ਪੂਰਾ ਪ੍ਰਬੰਧ ਕੀਤਾ ਜਾਏਗਾ, ਪੂਰੀ ਸੁਵਿਧਾ ਜਿਹੜੀ ਹੈ ਲੋਕਾਂ ਨੂੰ, ਆਮ ਪਬਲਿਕ ਨੂੰ ਦਿੱਤੀ ਜਾਏਗੀ।
ਹਾਂਜੀ ਬਾਈ, ਦੱਸ ਦਿਓ, ਅੱਜ ਸਰਹੱਦੀ ਪਿੰਡਾਂ ਦੇ ਪਿੰਡਾਂ ਦਾ ਦੌਰਾ ਕਰ ਰਹੇ ਹੋ, ਕਾਫੀ ਹਾਲਾਤ ਜਿਹੜੇ ਤਣਾਅਪੂਰਨ ਹੈ ਪਾਕਿਸਤਾਨ ਨਾਲ ਲੱਗਦੇ ਤੁਹਾਨੂੰ ਪਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਨਫੋਰਚੂਨੇਟਲੀ ਜਿਹੜੀ ਇਹ ਜੰਗ ਛਿੜੀ ਹੈ, ਉਹ ਕੁਝ ਸਿਰ ਫਿਰੇ ਬੰਦਿਆਂ ਨੇ ਪਹਿਲਗਾਮ ਜੋ ਐਪੀਸੋਡ ਕੀਤਾ, ਉਹਦੇ ਨਾਲ ਹੀ ਸ਼ੁਰੂ ਹੋਈ ਆ। ਪਰ ਉਹਦੇ ਨਾਲ ਦੋਨੋਂ ਜਿਹੜੇ ਸਾਡੇ ਦੇਸ਼ ਨੇ ਉਹਨਾਂ ਦੇ ਵਿੱਚ ਤਣਾਅ ਤਾਂ ਹੈ ਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਅਸੀਂ ਅੱਜ ਨਿਕਲੇ ਸੀ ਕਿ ਚਲੋ ਇਹ ਤਾਂ ਵੱਡੀਆਂ ਗੱਲਾਂ ਨੇ ਕਿ ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ, ਕਦੋਂ ਬੰਦ ਹੋਣਾ, ਕੀ ਕਰਨਾ ਚਾਹੀਦਾ, ਇਹਦੇ ਬਾਰੇ ਤਾਂ ਗੌਰਮੈਂਟਾਂ ਸੋਚਦੀਆਂ ਪਈਆਂ। ਲੇਕਿਨ ਅਸੀਂ ਅੱਜ ਨਿਕਲੇ ਸੀ ਵੀ ਘੱਟੋ ਘੱਟ ਆਪਣੇ ਜਿਹੜੇ ਇਲਾਕੇ ਦੇ ਲੋਕ ਹੈ, ਜਿਹੜੇ ਬਾਰਡਰ ਦੇ ਕਿਨਾਰੇ ਦੇ ਉੱਤੇ ਆ, ਹਰ ਵਾਰੀ ਵਿਚਾਰਿਆਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ। ਇਹ ਹਾਲਾਤ ਜਦੋਂ ਹੜ੍ਹ ਆਉਂਦਾ ਤੇ ਤਾਂ ਵੀ ਸਾਡਾ ਇਲਾਕਾ ਜਿਹੜਾ ਉਹਦੇ ਨਾਲ ਇਫੈਕਟ ਹੁੰਦਾ। ਜਦੋਂ ਕੋਈ ਲੜਾਈ ਝਗੜਾ ਹੁੰਦਾ, ਜਿਵੇਂ ਹੁਣ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਅਨਰੈਸਟ ਹੈ, ਫਿਰ ਸਾਡੇ ਜਿਹੜੇ ਲੋਕ ਨੇ ਇਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ ਤੇ ਮੈਂ ਕਿਹਾ ਇਹਨਾਂ ਦਾ ਪਤਾ ਲੈਣਾ ਚਾਹੀਦਾ। ਅੱਜ ਇੱਕ ਸਾਈਡ ਤੋਂ ਸ਼ੁਰੂ ਕਰਕੇ ਓਗਰੇ ਤੋਂ ਤੇ ਇਹ ਸਾਰੇ ਸਰਹੱਦੀ ਪਿੰਡਾਂ ਦੇ ਵਿੱਚ ਨਾਲ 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 ਫਿਰਦੇ ਆਏ ਹਾਂ, ਦੇਖਦੇ ਆਏ ਹਾਂ। ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਲੋਕਾਂ ਦਾ ਜਿਹੜਾ ਮੋਰੇਲ ਜਿਹੜਾ ਹੈਗਾ, ਲੋਕਾਂ ਦਾ ਜਿਹੜਾ ਹੌਸਲੇ ਬੜੇ ਬੁਲੰਦ ਨੇ ਔਰ ਸਾਡੇ ਇੰਡੀਅਨ ਜਿਹੜੇ ਤੁਹਾਨੂੰ ਪਤਾ ਹੀ ਆ, ਔਰ ਖਾਸ ਤੌਰ ਤੇ ਪੰਜਾਬੀ, ਉਹਨਾਂ 'ਚ ਜਜ਼ਬਾ ਹੈ ਦੇਸ਼ ਪ੍ਰਤੀ, ਆਪਣੇ ਸੂਬੇ ਪ੍ਰਤੀ, ਔਰ ਉਹ ਡਟ ਕੇ ਆਪਣੇ ਬੈਠੇ ਨੇ ਔਰ ਉਹਨਾਂ ਨੂੰ ਅਸੀਂ ਹੌਸਲਾ ਵੀ ਦੇਣ ਵਾਸਤੇ ਆਏ ਹਾਂ। ਨਾਲ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਸ਼ਾਂਤੀ ਬਣਾਏ ਰੱਖੋ ਔਰ ਸਰਕਾਰ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਜੋ ਵੀ ਕੋਈ ਪ੍ਰੋਟੋਕੋਲ ਆਉਂਦਾ, ਜੋ ਵੀ ਕੋਈ ਆਦੇਸ਼ ਆਉਂਦੇ ਨੇ, ਜਿਵੇਂ ਕਿ ਬਲੈਕ ਆਊਟ ਦੇ ਆਉਂਦੇ ਪਏ ਨੇ ਜਾਂ ਉਹ ਕਹਿੰਦੇ ਕਿ ਤੁਸੀਂ ਅੰਦਰ ਰਵੋ, ਬਾਹਰ ਨਾ ਨਿਕਲੋ ਜ਼ਿਆਦਾ। ਸੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਉਹਨੂੰ ਬੜੇ ਸਟ੍ਰਿਕਟਲੀ ਓਬਜ਼ਰਵ ਕਰੋ। ਇਹ ਸਾਡੇ ਲੋਕਾਂ ਵਾਸਤੇ ਹੀ ਆ, ਇਹ ਦੇਸ਼ ਵਾਸਤੇ ਆ, ਸਾਡੇ ਜਿਹੜੀ ਖੈਰੀਅਤ ਵਾਸਤੇ ਆ। ਸੋ ਲੋਕਾਂ ਨੇ ਬਹੁਤ ਅੱਛਾ ਹੁੰਗਾਰਾ ਦਿੱਤਾ।
ਕਿਸ ਤਰ੍ਹਾਂ ਦੇ ਹਾਲਾਤ ਬਹੁਤ ਲੱਗੇ ਤੁਹਾਨੂੰ ਪਿੰਡਾਂ 'ਚ ਦੌਰਾ ਕੀਤਾ ਬਾਰਡਰ ਦੇ ਨਾਲ ਨਾਲ?
ਮੈਂ ਬਿਲਕੁਲ ਕੋਈ ਐਸੀ ਗੱਲ ਹੀ ਨਹੀਂ ਹੈ, ਨਾਰਮਲ ਨੇ, ਆਪਣੇ ਬੰਦੇ ਬਿਲਕੁਲ ਹੌਸਲੇ 'ਚ ਨੇ ਔਰ ਅਸੀਂ ਉਸ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜੰਗ ਛੇਤੀ ਖਤਮ ਹੋਣੀ ਚਾਹੀਦੀ ਹੈ ਔਰ ਲੋਕ ਜਿਹੜੇ ਨੇ ਉਹ ਆਪਣੇ ਕਾਰੋਬਾਰਾਂ ਦੇ ਵਿੱਚ ਲੱਗਣ ਔਰ ਇਹ ਜਿਹੜੀ ਅਨਨਸੈਸਰਲੀ ਜਿਹੜੀ ਸਾਡੇ ਗਲੇ ਦੇ ਵਿੱਚ ਪੈ ਗਈ ਹੈ, ਜਿਹੜੇ ਚੰਦ ਸਿਰ ਫਿਰੇ ਬੰਦਿਆਂ ਨੇ ਦੋ ਕੰਟਰੀਜ਼ ਦੇ ਵਿੱਚ ਪ੍ਰੋਬਲਮ ਕ੍ਰੀਏਟ ਕੀਤੀ ਆ, ਪਰਮਾਤਮਾ ਉਹਨਾਂ ਨੂੰ ਵੀ ਬੁੱਧੀ ਪਾਏ।